ਨੇ, ਉਹ ਪਰਚੂਨ ਤੇ ਕਬਜ਼ਾ ਕਰਨ ਵਾਸਤੇ ਆ ਰਹੀਆਂ ਨੇ। ਕਿਰਤ ਕਾਨੂੰਨ ਨੇ ਜਿਹੜੇ, ਉਹ ਮਜ਼ਦੂਰਾਂ ਦੀ ਕਿਰਤ ਤੇ ਹਮਲਾ ਕਰਨ ਵਾਸਤੇ ਆ ਰਹੇ ਨੇ। ਇੱਥੋਂ ਦੀ ਮੋਦੀ ਹਕੂਮਤ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀਆਂ ਸਕੀਮਾਂ ਬਣ ਰਹੀਆਂ ਨੇ। ਇਸ ਕਰਕੇ ਜਿੰਨੇ ਆਪਾਂ ਇੱਥੇ ਇਕੱਠੇ ਹੋਏ ਆ, ਇੱਥੇ ਭਰਾਵੋ ਮਜ਼ਦੂਰ, ਕਿਸਾਨ, ਮੁਲਾਜ਼ਮਾਂ, ਹੋਰ ਜਥੇਬੰਦੀਆਂ, ਇਸ ਕਰਕੇ ਸਾਡੀ ਅਨਸਰ ਦੀ ਲੋੜ ਆ ਇਹ ਕਿ ਆਪਾਂ ਕੁੱਲ ਲੋਕ ਇਕੱਠੇ ਹੋ ਕੇ ਇਹਦੇ ਖਿਲਾਫ ਇਕਜੁੱਟ ਹੋ ਕੇ ਜਣੀ ਵੱਡਾ ਸੰਘਰਸ਼ ਵਿੱਢੀਏ, ਕਿਉਂਕਿ ਭਰਾਵੋ, ਜਿਹੜੀ ਨੀਤੀ, ਜਿਹੜੀ ਸੁੰਡੀ ਜਣੀ ਸਾਨੂੰ ਐਮਐਸਪੀ ਨਹੀਂ ਦਿੰਦੀ, ਉਹੀ ਸੁੰਡੀ ਜੇ ਮਜ਼ਦੂਰ ਪੱਟ ਕੇ ਦੇਖਦੇ ਨੇ, ਉਹ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੰਦੀ। ਉਹੀ ਸੁੰਡੀ ਆ ਉਹ ਜਿਹੜੀ ਵਿਦਿਆਰਥੀਆਂ ਦੇ ਵਾਸਤੇ ਆ ਜਿਹੜੀਆਂ ਨਵੀਂ ਕੇਂਦਰ ਜਿਹੜੀ ਕੇਂਦਰੀ ਸਿੱਖਿਆ ਨੀਤੀ ਆ ਨਵੀਂ ਲਿਆ ਰਹੀ ਆ, ਇਸ ਕਰਕੇ ਕੁੱਲ ਲੋਕਾਂ ਦੇ ਉੱਤੇ ਹਮਲਾ ਲੈ ਕੇ ਆ ਰਹੇ ਨੇ। ਇਸ ਕਰਕੇ ਭਰਾਵੋ, ਤੁਸੀਂ ਵਧਾਈ ਦੇ ਪਾਤਰ ਹੋ ਕਿ ਕੁੱਲ ਲੋਕ ਨੇ ਜਿਹੜੇ ਇਕੱਠੇ ਹੋਏ ਨੇ। ਜੇ ਕੁੱਲ ਲੋਕ ਦਿੱਲੀ ਦੇ ਵਿੱਚ ਇਕੱਠੇ ਹੋਏ ਆ ਭਰਾਵੋ, ਉਹ ਮੋਰਚਾ ਜਿੱਤਿਆ, ਕੁੱਲ ਜਥੇਬੰਦੀਆਂ ਨੇ ਫੈਸਲਾ ਕਰਕੇ ਦਿੱਲੀ ਗਿਆ। ਇਸ ਕਰਕੇ ਹੁਣ ਵੀ ਜਿਹੜੇ ਸਾਡੇ ਭਰਾ ਜਣੀ ਖਨੌਰੀ ਬਾਰਡਰ ਤੇ, ਇਧਰੋਂ ਸ਼ੰਭੂ ਦੇ ਬਾਰਡਰ ਤੇ ਬੈਠੇ ਨੇ, ਇੱਥੋਂ ਦੀ ਹਕੂਮਤ ਦੇ ਵੱਲੋਂ ਅੱਥਰੂ ਗੈਸ, ਵੱਡੀਆਂ ਵੱਡੀਆਂ ਕੰਧਾਂ ਕੱਢੀਆਂ ਜਾ ਰਹੀਆਂ ਨੇ, ਵੱਡੇ ਵੱਡੇ ਕਿੱਲ ਲਾ ਕੇ ਜਣੀ ਆ ਲੋਕਾਂ ਦੀ ਤਾਕਤ ਨੂੰ ਵੀ ਕੁੱਟ ਕੇ ਦਬਾ ਦਿਆਂਗੇ। ਇਸ ਗੱਲ ਕਰਕੇ ਭਰਾਵੋ, ਜਦੋਂ ਉੱਥੇ ਕਿਸਾਨ ਲੜ ਰਹੇ ਨੇ, ਉਸ ਵਾਸਤੇ ਵੀ ਕੱਲ ਤੁਸੀਂ ਸਾਰੇ ਟੋਲ ਪਲਾਜ਼ੇ ਫ੍ਰੀ ਕਰੇ ਨੇ, ਰੇਲ ਦੀਆਂ ਲਾਈਨਾਂ ਜਾਮ ਕੀਤੀਆਂ ਨੇ। ਉਹ ਭਾਵੇਂ ਜਿਹੜੇ ਭਰਾ ਸਾਡੇ ਗਏ ਨੇ, ਇਸ ਕਰਕੇ ਉਹਨਾਂ ਨੇ ਆਪਦੇ ਤੌਰ ਤੇ ਫੈਸਲਾ ਕੀਤਾ, ਠੀਕ ਆ, ਮੰਗਾਂ ਆਪਣੀਆਂ ਨੇ ਸਾਰਿਆਂ ਦੀਆਂ, ਪਰ ਜੇ ਕੁੱਲ ਲੋਕ ਪਹਿਲਾਂ ਵਾਂਗੂ ਇਕੱਠੇ ਹੁੰਦੇ, ਫੇਰ ਲੜਾਈ ਦਾ ਮੂੰਹ ਮੱਥਾ ਹੋਰ ਬਣਨਾ ਸੀਗਾ। ਇਸ ਕਰਕੇ ਹੁਣ ਵੀ ਜਿਹੜੇ ਉਹ ਭਰਾ ਸਾਡੇ ਲੜ ਰਹੇ ਨੇ ਉੱਥੇ ਕਿਸਾਨ ਜਿਹੜੇ ਫੱਟੜ ਹੋ ਰਹੇ ਨੇ, ਇਸ ਕਰਕੇ ਭਰਾਵੋ, ਆਹ ਲੋਕ ਰੋਜ਼ ਤੁਸੀਂ ਅੱਜ ਵੀ ਬੈਠੇ ਹੋ, ਇਹ ਸੰਯੁਕਤ ਮੋਰਚੇ ਨੇ ਵੀ ਬਕਾਇਦਾ ਫੈਸਲਾ ਕੀਤਾ ਕਿ ਭਾਰਤ ਬੰਦ ਦੇ ਸੱਦੇ ਦੇ ਦਿਨ ਵੀ ਉਹਨਾਂ ਗੱਲਾਂ ਦੇ ਵਿਰੋਧ ਨੇ ਜਿਹੜੇ ਹੋਣਗੇ। ਇਸ ਕਰਕੇ ਭਰਾਵੋ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਆਉਂਦੀਆਂ ਨੇ, ਜਿਹੜੇ ਆਪਾਂ ਇੱਥੇ ਬੈਠੇ ਆ, ਬਹੁਤ ਤਰ੍ਹਾਂ ਦੇ ਲੋਕ ਕਹਿੰਦੇ ਨੇ ਕਿ ਤੁਸੀਂ ਉੱਥੇ ਕਿਉਂ ਨਹੀਂ ਜਾਂਦੇ। ਉਹ ਭਰਾਵੋ, ਇਸ ਕਰਕੇ ਉਹ ਭਰਾ ਉਹਨਾਂ ਨੂੰ ਸਵਾਲ ਨਹੀਂ ਕਰਦੇ, ਕਿਉਂਕਿ ਡੱਲੇਵਾਲ ਸਾਹਿਬ ਨੂੰ ਜਦੋਂ ਇਧਰੋਂ ਕਿਹਾ ਕਮੇਟੀ ਬਣਾ ਕੇ ਕਿ ਪ੍ਰਧਾਨ ਜੀ ਆਓ ਆਪਾਂ ਇਕੱਠੇ ਹੋਈਏ, ਉਹਨੇ ਕਿਹਾ ਕਿ ਨਹੀਂ, ਸਾਡੀ ਨਹੀਂ ਗਲਦੀ। ਇਸ ਕਰਕੇ ਉਹ ਸਵਾਲ ਨਹੀਂ ਕਰਦੇ ਸਾਡੇ ਉਹ ਭਰਾ ਵੀ ਜਦੋਂ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੀਤੇ ਨੇ ਆ ਜਿਹੜੀਆਂ ਜਥੇਬੰਦੀਆਂ ਨੇ, ਸੰਯੁਕਤ ਮੋਰਚੇ ਕਿ ਉਹਦੇ ਡੱਲੇਵਾਲ ਸਾਹਿਬ ਨਹੀਂ, ਉਹਨਾਂ ਨੇ ਸਭ ਮਾਰਚ ਦੇ ਵਿੱਚ ਕਿਉਂ ਨਹੀਂ ਆਏ? ਇਸ ਕਰਕੇ ਆਪਾਂ ਤਿੰਨ ਦਿਨ ਚੰਡੀਗੜ੍ਹ ਦੇ ਵਿੱਚ ਬੈਠੇ ਆ। ਉਹ ਭਰਾਵੋ, ਇਸ ਕਰਕੇ ਉਹ ਲੜਾਈ ਤਾਂ ਸਾਂਝੀ ਆ। ਆ ਮੰਗਾਂ ਨੇ ਜਣੀ ਭਾਰਤ ਡਬਲਯੂ ਟੀ ਓ ਦੀਆਂ ਨੀਤੀਆਂ ਚੋਂ ਬਾਹਰ ਆਵੇ, ਕਰਜ਼ਾ ਮੁਕਤੀ ਦੀ ਗੱਲ ਆ, ਐਮਐਸਪੀ ਤੇ ਸਰਕਾਰੀ ਖਰੀਦ ਦੀ ਗਰੰਟੀ ਦੀ ਗੱਲ ਆ। ਆਪਣੀਆਂ ਕੁੱਲ ਮੰਗਾਂ ਨੇ ਭਰਾਵੋ। ਸੰਯੁਕਤ ਮੋਰਚੇ ਦੀ ਮੀਟਿੰਗ ਹੋਣ ਜਾ ਰਹੀ ਆ, ਉਹਦੇ ਫੈਸਲੇ ਆਉਣਗੇ ਆਉਣ ਵਾਲੇ ਦਿਨਾਂ 'ਚ। ਮੈਂ ਬੇਨਤੀ ਕਰਦਾ ਤੁਹਾਨੂੰ ਕੁੱਲ ਭਰਾਵਾਂ ਨੂੰ ਕਿ ਭਰਾਵੋ, ਆਉਣ ਵਾਲੇ ਦਿਨ ਨੇ ਜਿਹੜੇ, ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਪਾਂ ਰੋਜ਼ ਡਟਿਆਂ ਤੇ ਹੋਰ ਤਿੱਖੇ ਹੋ ਕੇ, ਕਿਉਂਕਿ ਸਰਕਾਰ ਆ ਜਿਹੜੀ ਮੀਟਿੰਗ ਜਿਹੜੀ ਐਤਵਾਰ ਨੂੰ ਮੀਟਿੰਗ ਹੋ ਰਹੀ ਆ, ਆ ਜਿਹੜੇ ਸਾਡੇ ਅੱਜ ਦਾ ਬੰਦ ਆ ਨਾ, ਇਹ ਉਹਨਾਂ ਹਾਕਮਾਂ ਨੂੰ ਦੀਂਦਾ ਕਿ ਜਿਹੜਾ ਬੰਦ ਆਉਣ ਵਾਲੇ ਦਿਨਾਂ 'ਚ ਸੰਘਰਸ਼ੀ ਲੋਕ ਨਿੱਤਰਨਗੇ ਮੈਦਾਨ ਦੇ ਵਿੱਚ। ਇਸ ਕਰਕੇ ਇਸ ਦੀ ਸੱਟ ਉਹਦੇ ਤੇ ਪੈਣੀ ਆ। ਭਰਾਵੋ, ਤੁਹਾਨੂੰ ਅਪੀਲ ਆ, ਬੇਨਤੀ ਆ ਕਿ ਸਾਡੇ ਬੱਚੇ ਨੇ ਜਿਹੜੇ, ਉਹ ਸਾਡੇ ਸੱਤ ਸਮੁੰਦਰੋਂ ਪਾਰ ਜਾ ਰਹੇ ਨੇ ਇਹਨਾਂ ਬੇਈਮਾਨਾਂ ਦੀਆਂ ਨੀਤੀਆਂ ਕਰਕੇ। ਇਸ ਕਰਕੇ ਨਸ਼ੇ 'ਚ ਪੈ ਰਹੇ ਨੇ, ਸਾਡਾ ਦਿਮਾਗ ਬਾਹਰ ਜਾ ਰਿਹਾ। ਇਸ ਕਰਕੇ ਆਪਾਂ ਮੰਗ ਕਰਦੇ ਆ ਕਿ ਸਰਕਾਰ ਇੱਥੇ ਸਰਕਾਰੀ ਖਰੀਦ ਤੇ ਐਮਐਸਪੀ ਦਾ, ਸਰਕਾਰ ਇੱਥੇ ਖੇਤੀ ਨੀਤੀ ਬਣਾਵੇ, ਜਿਹੜੀ ਖੇਤੀ ਨੀਤੀ ਨੇ ਭਰਾਵੋ ਆਹ ਕੁੱਲ ਦੁਕਾਨਦਾਰ ਭਰਾਵਾਂ ਦੀ ਮੁਕਤੀ ਕਰਨੀ ਆ।